ਛੱਡ ਮਾਲਕ ਤੇ ਡੋਰਾ ਤੂੰ ਕਿਉਂ ਡੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਦਬ ਖੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਦਬ ਖੋਲਦਾ ਏ ਛੱਡ ਮਾਲਕ ਤੇ ਡੋਰਾ ਮੈਲੇ ਜੇ ਲੇਖ ਤੇਰੇ ਉਹੋ ਤੋ ਵੀ ਸਤਦਾਏ ਉਹੋ ਦੇਵੀ ਸਤਦਾਏ ਉਹੋ ਖੋ ਵੀ ਸਤਦਾਏ ਮੈਲੇ ਜੇ ਲੇਖ ਤੇਰੇ ਉਹੋ ਤੋ ਵੀ ਸਤਦਾਏ ਓਹ ਦੇਵੀ ਸਤ ਦਾਏ ਓਹ ਹੋ ਵੀ ਸਤ ਦਾਏ ਤੇਰਾ ਚੰਗਾ ਮਾੜਾ ਓ ਤੇਰਾ ਚੰਗਾ ਮਾੜਾ ਓ ਤਕੜੀ ਵਿੱਚ ਤੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਦਰਬ ਖੋਲਦਾ ਏ ਛੱਡ ਮਾਲਕ ਤੇ ਦੋਰਾ ਤੂੰ ਕਿਉਂ ਡੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਦਰਬ ਖੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਦਰਬ ਖੋਲਦਾ ਏ ਛੱਡ ਮਾਲਕ ਤੇ ਡੋਰਾ ਮੈਲੇ ਜੇ ਲੇਖ ਤੇਰੇ ਉਹੋ ਤੋ ਵੀ ਸਤਦਾਏ ਉਹੋ ਦੇਵੀ ਸਤਦਾਏ ਉਹੋ ਕੋ ਵੀ ਸਤਦਾਏ ਮੈਲੇ ਜੈ ਲੇਖ ਤੇਰੇ ਉਹ ਹੋ ਤੋ ਵੀ ਸਤ ਦਾਏ ਉਹ ਹੋ ਦੇਵੀ ਸਤ ਦਾਏ ਉਹ ਹੋ ਕੋ ਵੀ ਸਤ ਦਾਏ ਤੇਰਾ ਚੰਗਾ ਮਾਣਾ ਓ ਤੇਰਾ ਚੰਗਾ ਮੜਾਇਓ ਤਕੜੀ ਵਿੱਚ ਤੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਫੋਲਦਾ ਏ ਛੱਡ ਮਾਲਕ ਤੇ ਦੋਰਾ ਤੂੰ ਕਿਉਂ ਡੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਦਬ ਖੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਦਬ ਖੋਲਦਾ ਏ ਛੱਡ ਮਾਲਕ ਤੇ ਡੋਰਾ ਮੈਲੇ ਜੇ ਲੇਖ ਤੇਰੇ ਓਹੋ ਤੋ ਵੀ ਸਕਦਾ ਏ ਓਹੋ ਦੇਵੀ ਸਕਦਾ ਏ ਓਹੋ ਕੋ ਵੀ ਸਕਦਾ ਏ ਮੈਲੇ ਜੈ ਲੇਖ ਤੇਰੇ ਓਹੋ ਤੋ ਵੀ ਸਕਦਾ ਏ ਓਹੋ ਦੇਵੀ ਸਕਦਾ ਏ ਓ ਹੋ ਖੋ ਵੀ ਸਕਦਾ ਏ ਤੇਰਾ ਚੰਗਾ ਮਾੜਾ ਓ ਤੇਰਾ ਚੰਗਾ ਮਾੜਾ ਓ ਤਕੜੀ ਵਿੱਚ ਤੋੜਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਦਬ ਫੋਲਦਾ ਏ ਛੱਡ ਮਾਲਕ ਏ ਦੋ ਰਾ ਤੂੰ ਕਿਉਂ ਡੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਰ ਦਬ ਖੋਲਦਾ ਏ ਤਨ ਬਾਬਾ ਦੀਪ ਸਿੰਘ ਦੀ ਤਨ ਤਨ ਬਾਬਾ ਦੀਪ ਸਿੰਘ ਦੀ ਤਨ ਤਨ ਬਾਬਾ ਦੀਪ ਸਿੰਘ ਦੀ ਤਨ ਤਨ ਬਾਬਾ ਦੀਪ ਸਿੰਘ ਦੀ ਲੋਕਾਂ ਦੇ ਸਹਾਰੇ ਬੜੇ ਗੋਣ ਗੇ ਮੇਰਾ ਤਾਂ ਸਹਾਰਾ ਇੱਕ ਤੂੰ ਲੋਕਾਂ ਦੇ ਸਹਾਰੇ ਬੜੇ ਗੋਣਗੇ ਮੇਰਾ ਤਾਂ ਸਹਾਰਾ ਇਕ ਤੂੰ ਇਕ ਤੂੰ ਇਕ ਤੂੰ ਇਕ ਤੂੰ ਇਕ ਤੂੰ ਤਨ ਤਨ ਬਾਬਾ ਦੀਪ ਸਿੰਘ ਦੀ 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 ਬੰਦਗੀ ਕਰਾਂ ਮੈਂ ਤੇਰੀ ਦਿਨ ਵ ਤੇ ਰਾਤ ਜੀ ਚਰਣਾ ਚ ਤੇਰੇ ਮੇਰੀ ਇਹੋ ਅਰਦਾਸ ਜੀ ਬੰਦਗੀ ਕਰਾਂ ਮੈਂ ਤੇਰੀ ਦਿਨ ਵ ਤੇ ਰਾਤ ਜੀ ਚਰਣਾ ਚ ਤੇਰੇ ਮੇਰੀ ਇਹੋ ਅਰਦਾਸ ਜੀ ਲੋਕਾਂ ਦੇ ਕਿਨਾਰੇ ਬੜੇ ਹੋਣਗੇ ਮੇਰਾ ਤਾਂ ਕਿਨਾਰਾ ਇੱਕ ਤੂੰ ਲੋਕਾਂ ਦੇ ਕਿਨਾਰੇ ਬੜੇ ਹੋਣਗੇ ਮੇਰਾ ਤਾਂ ਕਿਨਾਰਾ ਇੱਕ ਤੂੰ ਤਨ ਤਨ ਬਾਬਾ ਦੀਪ ਸਿੰਘ ਦੀ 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 ਲੋਕਾਂ ਦੇ ਸਹਾਰੇ ਬੜੇ ਹੋਣਗੇ ਮੇਰਾ ਤਸਹਾਰ ਇਕ ਤੂੰ ਲੋਕਾਂ ਦੇ ਸਹਾਰੇ ਬੜੇ ਹੋਣਗੇ ਮੇਰਾ ਤਸਹਾਰ ਇਕ ਤੂੰ ਜਨ ਨਾਲੋਂ ਸੋਣਾ ਬਾਬਾ ਜੀ ਤੇਰਾ ਇਹੋ ਰੂਪ ਹੈ ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ ਜਨ ਨਾਲੋਂ ਸੋਣਾ ਬਾਬਾ ਜੀ ਤੇਰਾ ਇਹੋ ਰੂਪ ਹੈ ਮਿਲਦਾ ਏ ਰੱਬ ਨਾਲ ਤੇਰਾ ਹੀ ਸਰੂਪ ਹੈ ਲੋਕਾਂ ਦੇ ਨਜ਼ਾਰੇ ਬੜੇ ਹੋਣਗੇ ਮੇਰਾ ਤਨ ਨਜ਼ਾਰਾ ਇੱਕ ਤੂੰ ਤਨ ਤਨ ਬਾਬਾ ਦੀਪ ਸਿੰਘ ਦੀ ਤਨ ਤਨ ਬਾਬਾ ਦੀਪ ਸਿੰਘ ਦੀ ਤਨ ਤਨ ਬਾਬਾ ਦੀਪ ਸਿੰਘ ਦੀ ਤਨ ਤਨ ਬਬਦੀਪ ਸਿੰਘ ਦੀ ਲੋਕਾਂ ਦੇ ਸਹਾਰੇ ਬੜੇ ਗਉਣਗੇ ਮੇਰਾ ਤਾਂ ਸਹਾਰਾ ਇਕ ਤੂੰ ਲੋਕਾਂ ਦੇ ਸਹਾਰੇ ਬੜੇ ਗਉਣਗੇ ਮੇਰਾ ਤਾਂ ਸਹਾਰਾ ਇਕ ਤੂੰ එකතු එකතු එකතුන් එකතු තන්න තන්න බබදීපසිංගදිී තන්න තන්න බපදීපසිංගදිී මොखදුනියාමෝඩලවේ ਦਾਤਿਆ ਤੂੰ ਮੁਖੜਾ ਨਾ ਮੋੜੀ ਮੁਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ ਮੇਰੀ ਲੱਗੀ ਪ੍ਰੀਤੀ ਨੂੰ ਲੱਗੀ ਪ੍ਰੀਤੀ ਨੂੰ ਮੇਰੀ ਲੱਗੀ ਪ੍ਰੀਤੀ ਨੂੰ ਬਾਬਾ ਤੂੰ ਐਵੇਂ ਨਾ ਤੋੜੀ ਮੁਖ ਦੁਨੀਆ 모ੜ ਲਵੇ ਦਾਤਿਆ ਤੂੰ ਮੁਖੜਾ ਨਾ 모ੜੀ ਮੁਖ ਦੁਨੀਆ 모ੜ ਲਵੇ ਦਾਤਿਆ ਤੂੰ ਮੁਖੜਾ ਨਾ 모ੜੀ ਲੋਕੀ ਮਾਰਣ ਮੇਣੇ ਆਪਣੇ ਮੇਰੇ ਹੋਏ ਬੇਗਾਨੇ ਲੋਕੀ ਮਾਰਣ ਮੇੜੇ ਤਨੇ ਆਪਣੇ ਮੇਰੇ ਹੋਏ ਬੇਗਾਨੇ ਮੈਂ ਬਿਨਤੀ ਕਰਦਾ ਆ ਬਾਬਾ ਤੂੰ ਰਿਸ਼ਤਾ ਨਾ ਤੋੜੀ ਮੁੱਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ ਮੁਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ ਛੋੜ ਚੁਕਾ ਮੈਂ ਰਿਸ਼ਤੇ ਸਾਰੇ ਤੇਰੀ ਖਾਤਰ ਸਤ ਗੁਰ ਪਿਆਰੇ ਛੋੜ ਚੁੱਕਾ ਮੈਂ ਰਿਸ਼ਤੇ ਸਾਰੇ ਤੇਰੀ ਖਾਤਰ ਸਤ ਗੁਰ ਪਿਆਰੇ ਤੇਰਾ ਪੱਲਾ ਫੜਿਆ ਮੈਂ ਬਾਬਾ ਅਦ ਵਿੱਚ ਕਾਰਨਾ ਛੋੜੀ ਮੁੱਖ ਦੁਨੀਆਂ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ ਮੁੱਖ ਦੁਨੀਆਂ 모ੜ ਲਵੇ ਦਾਤਿਆ ਤੂੰ ਮੁਖੜਾ ਨਾ 모ੜੀ ਤੇਰੀ ਸਾਡੀ ਪ੍ਰੀਤ ਪੁਰਾਣੀ ਇਹ ਗੱਲ ਅੱਜ ਤੱਕ ਕਿਸੇ ਨਾ ਜਾਣੀ ਤੇਰੀ ਸਾਡੀ ਪ੍ਰੀਤ ਪੁਰਾਣੀ ਇਹ ਗੱਲ ਅੱਜ ਤੱਕ ਕਿਸੇ ਨਾ ਜਾਣੀ ਤੇਰੇ ਦਰ ਤੇ ਆਇਆ ਹਾਂ ਮੈਨੂੰ ਦਰ ਤੋਂ ਨਾ ਖਾਲੀ ਮੋੜੀ ਮੁੱਖ ਦੁਨੀਆਂ 모ੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ ਮੁੱਖ ਦੁਨੀਆਂ 모ੜ ਲਵੇ ਦਤਿਆ ਤੂੰ ਮੁਖੜਾ ਨਾ ਮੋੜੀ ਤਨ ਤਨ ਬਾਬਾ ਦੀਪ ਸਿੰਘ ਜੀ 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 ਮੁਖ ਦੁਨੀਆ ਮੋੜ ਲਵੇ ਦਾਤਿਆ ਤੂੰ ਮੁਖੜਾ ਨਾ ਮੋੜੀ ਅਸੀਂ ਭਿਖਾਰੀ ਤੂੰ ਹੈ ਰਾਜਾ ਅਸੀਂ ਗਰੀਬ ਤੂੰ ਗਰੀਬ ਨਿਵਾਜਾ ਅਸੀਂ ਭਿਖਾਰੀ ਤੂੰ ਹੈ ਰਾਜਾ ਅਸੀਂ ਗਰੀਬ ਤੂੰ ਗਰੀਬ ਨਿਵਾਜਾ ਸਾਹਿਬ ਨਦਰ ਮਹਿਰ ਦੀ ਪਾਜਾ ਲਾ ਦੇ ਪਾਗ ਉਮੀਦਾਂ ਨੂੰ ਮੇਰੇ ਬਾਬਾ ਜੀ ਚਰਨਾ ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ ਚਰਨਾ ਚ ਜੋੜ ਲੈ ਗਰੀਬਾਂ ਨੂੰ ਮੇਰੇ ਦਾਤਿਆ ਚਰਨਾ ਚ ਜੋੜ ਲੋ ਗਰੀਬਾਂ ਨੂੰ ਤਨ ਤਨ ਬਾਪਾ ਦੀਪ ਸਿੰਘ ਜੀ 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 ਤੇਰੇ ਪ੍ਰੇਮ ਦੀ ਤਕਨੀ ਵਿੱਚ ਕਿਤੇ ਸਾਢੇ ਗਿਣਤੀ ਹੋ ਜਾਵੇ ਥੋਡੇ ਚਰਨ ਤੋੜਵੇ ਕਿਦਰੇ ਸਾਡੀ ਮਿੰਨਤੀ ਹੋ ਜਾਵੇ ਤੇਰੇ ਪ੍ਰੇਮ ਦੀ ਤਕਣੀ ਵਿੱਚ ਕਿਤੇ ਸਾਡੀ ਮਿੰਨਤੀ ਹੋ ਜਾਵੇ ਥੋਡੇ ਚਰਨ ਤੂੜ ਵਿੱਚ ਕਿਦਰੇ ਸਾਡੀ ਮਿੰਨਤੀ ਹੋ ਜਾਵੇ ਇਹ ਹੌਸਣ ਦੀ ਮੰਗ ਦਤਿਆ ਲੰਗੇ ਜਾਵੇ ਲੰਗ ਦਤਿਆ ਸਦਾ ਰੰਗੀਆਂ ਰੰਗ ਦਾਤਿਆ ਸਦਾ ਹੀ ਰੰਗੀਆਂ ਰੰਗ ਦਾਤਿਆ ਦੇ ਦੇ ਨਾਮ ਨਿਤ ਜਾਨੂ ਮੇਰੇ ਦਾਤਿਆ ਚਰਨਾਚ ਜੋੜ ਲੈ ਗਰੀਬਾਂ ਨੂੰ ਮੇਰੇ ਦਾਤਿਆ ਚਰਨਾਚ ਜੋੜ ਲੈ ਗਰੀਬਾਂ ਨੂੰ ਮੇਰੇ ਬਾਬਾ ਜੀ ਸਰਨਾਚ ਜੋੜ ਲਓ ਗਰੀਬਾਂ ਨੂੰ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਰੂਵੀ ਹੋਵੇ ਗੀਤ ਮਹਿਰ ਮ ਵਿਚ ਵਿਛੋੜੇ ਗਾਵੇ ਨਾ ਤੇਰੀ ਉਸਤਤਿ ਬਿਨ ਜੁਲੰਗਨੇ ਸਾਸ ਵੀ ਪਾਵੇਂ ਆਵੇ ਨਾ ਰੂਵੀ ਹੋਵੇ ਗੀਤ ਮਹਿਰਮਾ ਵਿੱਚ ਵਿਛੋੜੇ ਗਾਵੇਂ ਨਾ ਤੇਰੇ ਉਸਤਤ ਬਿਨ ਜੋ ਲੰਗਣੇ ਸਾਸ ਵੀ ਸਾਨੂੰ ਆਵੇਂ ਨਾ ਰੂਵੀ ਹੋਵੇ ਨਾਮ ਦੀ ਦਾਸੀ ਬਣਗੀ ਜਨਮ ਜਨਮ ਦੀ ਪਿਆਸੀ ਕਰਦਿਓ ਇਸ ਦੇ ਦੂਰੀ ਉਦਾਸੀ ਤਰਸ ਰਹੀ ਹੂੰ دیدار ਨੂੰ ਮੇਰੇ ਤਾਤਾ ਜੀ ਚਰਨਾਚ ਜੋੜ ਲਓ ਗਰੀਬਾਂ ਨੂੰ ਮੇਰੇ ਬਾਬਾ ਜਾਈ ਚਰਨਾਚ ਜੋੜ ਲਓ ਗਰੀਬਾਂ ਨੂੰ ਪੁੱਲ ਕਿਵੇਂ ਅਸੀਂ ਪੁੱਲ ਨਾ ਜਾਈਏ ਥੋੜਨੇ ਉਪਕਾਰ ਬੜੇ ਆਪ ਜੀ ਆਸਾਨ ਹੋਰ ਨ ਕੋਈ ਸਾਡੇ ਜੈ ਬਲੇ ਹਰ ਬੜੇ ਪੁਲ ਕੇ ਵੀ ਅਸੀਂ ਪੁਲ ਨਾ ਜਾਈਏ ਥੋਡੇ ਨੇ ਉਪਕਾਰ ਬੜੇ ਆਪ ਜੀ ਆਸਾਨ ਹੋਰ ਨ ਕੋਈ ਸਾਡੇ ਜੇ ਬਲਿਹਾਰ ਬੜੇ ਮੰਦੇ ਚਾਹੇ ਚੰਗੇ ਸਾਈਆਂ ਅਸੀਂ ਹਾਂ ਤੇਰੇ ਬੰਦੇ ਸਾਈਆਂ ਮੰਦੇ ਚਾਹੇ ਚੰਗੇ ਸਾਈਆਂ ਅਸੀਂ ਹਾਂ ਤੇਰੇ ਬੰਦੇ ਸਾਈਆਂ ਤੇਰੇ ਰੰਗ ਵਿੱਚ ਰੰਗੇ ਸਿਆ ਰੰਗਿਆ ਰੱਖੀ ਮੁਰਿਦਾਂ ਨੂੰ ਮੇਰੇ ਦਾਤਾ ਜੀ ਚਰਨਾ ਚ ਜੋੜ ਲੈ ਗਰੀਬਾਂ ਨੂੰ ਮੇਰੇ ਦਾਤਿਆ ਚਰਨਾ ਚ ਜੋੜ ਲੈ ਗਰੀਬਾਂ ਨੂੰ ਮੇਰੇ ਬਾਬਾ ਜੀ ਚਰਨਾ ਚ ਜੋੜ ਲੈ ਗਰੀਬਾਂ ਨੂੰ ਤਨ ਤਨ ਬੱਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਛਾਟ ਮਾਲਕ ਤੇ ਦੋਰਾ ਤੂੰ ਕਿਉਂ ਡੋਲਦਾ ਏ ਇੱਕ ਰਸਤਾ ਬੰਦ ਹੁੰਦਾ ਚਾਹ ਰੱਬ ਖੋਲ੍ਹ ਇਕ ਰਸਤਾ ਬੰਦ ਹੁੰਦਾ ਚਾਹ ਜਦ ਖੋਲਦਾ ਏ ਛਾਟ ਮਾਲਕ ਤੇ ਡੋਰਾ ਮੈਲੇ ਜੇ ਲੇਖ ਤੇਰੇ ਉਹੋ ਤੋ ਵੀ ਸਕਦਾ ਏ ਉਹੋ ਦੇਵੀ ਸਕਦਾ ਏ ਓਹੋ ਕੋ ਵੀ ਸਤ ਦਾਏ ਮੈਲੇ ਦੇ ਲੇਖ ਤੇਰੇ ਓਹੋ ਤੋਂ ਵੀ ਸਤ ਦਾਏ ਓਹੋ ਦੇ ਵੀ ਸਤ ਦਾਏ ਓਹੋ ਕੋ ਵੀ ਸਤ ਦਾਏ ਤੇਰਾ ਚੰਗਾ ਮਾੜਾ